ਜ਼ਮੀਨ ਤਾਰ ਦੇ ਇਸ ਪਾਸੇ ਹੋਵੇ ਤਾਂ ਆਮਦਨ ਵੱਧ ਜਾਏ। ਭਾਰਤ ਪਾਕ ਕੌਮਾਂਤਰੀ ਸਰਹੱਦ ਤੇ ਲੱਗੀਆਂ ਤਾਰਾਂ ਵਿੱਚ ਉਲਝੀ ਪੰਜਾਬ ਦੇ ਕਿਸਾਨਾਂ ਦੀ ਜ਼ਿੰਦਗੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ FATEH MEDIA five ਦੀ ਇਹ ਖਾਸ ਰਿਪੋਰਟ। ਤਾਰ ਦੇ ਪਾਰ ਵਾਲੀ ਜ਼ਮੀਨ ਦੇ ਅਸੀਂ ਮਾਲਕ ਜ਼ਰੂਰ ਹਾਂ, ਪਰ ਉਹ ਸਾਡੇ ਅਧਿਕਾਰ ਖੇਤਰ ਵਿੱਚ ਨਹੀਂ ਹੈ, ਸਗੋਂ ਉੱਥੇ ਬੀਐਸਐਫ ਦੀ ਚੱਲਦੀ ਹੈ। ਅਸੀਂ ਤਾਂ ਉੱਥੇ ਆਪਣੀ ਮਰਜ਼ੀ ਨਾਲ ਜਾ ਵੀ ਨਹੀਂ ਸਕਦੇ ਤੇ ਨਾ ਹੀ ਫਸਲ ਬੀਜ ਸਕਦੇ ਹਾਂ। ਇਹ ਸ਼ਬਦ ਹੁਣ ਗੁਰਦਾਸਪੁਰ ਜ਼ਿਲ੍ਹੇ ਦੇ ਰੋਸੇ ਪਿੰਡ ਦੇ ਕਿਸਾਨ ਜਗਜੀਤ ਸਿੰਘ ਦੇ ਨੇ। ਜਗਜੀਤ ਸਿੰਘ ਦਾ ਪਿੰਡ ਭਾਰਤ ਪਾਕਿਸਤਾਨ ਸਰਹੱਦ ਦੇ ਬਿਲਕੁਲ ਨੇੜੇ ਹੈ। ਉਹਨਾਂ ਕੋਲ ਕੁੱਲ ਸੋਲਾਂ ਏਕੜ ਜ਼ਮੀਨ ਹੈ, ਜਿਸ ਵਿੱਚੋਂ ਦਸ ਏਕੜ ਤਾਰਬੰਦੀ ਦੇ ਇੱਕ ਪਾਸੇ ਹੈ ਤੇ ਛੇ ਏਕੜ ਤਾਰਬੰਦੀ ਤੋਂ ਪਾਰ ਹੈ। ਜਗਜੀਤ ਸਿੰਘ ਦਾ ਕਹਿਣਾ ਹੈ ਕਿ ਜੇਕਰ ਤਾਰ ਕੌਮਾਂਤਰੀ ਸਰਹੱਦ ਦੇ ਹੋਰ ਨੇੜੇ ਕਰ ਦਿੱਤੀ ਜਾਏ ਤਾਂ ਉਸ ਦੀ ਆਮਦਨੀ ਦੇ ਵਿੱਚ ਵਾਧਾ ਹੋ ਸਕਦਾ ਹੈ। ਉਹ ਦੱਸਦੇ ਨੇ ਕਿ ਇਸ ਸਮੇਂ ਉਹਨਾਂ ਨੇ ਕਣਕ ਦੀ ਫਸਲ ਬੀਜੀ ਹੋਈ ਹੈ। ਤਾਰ ਦੇ ਇਸ ਪਾਸੇ ਵਾਲੀ ਦਸ ਏਕੜ ਜ਼ਮੀਨ ਦੇ ਵਿੱਚ ਫਸਲ ਠੀਕ ਹੈ, ਪਰ ਤਾਰੋਂ ਪਾਰ ਵਾਲੀ ਜ਼ਮੀਨ ਤੇ ਬੀਜੀ ਫਸਲ ਰੱਬ ਆਸਰੇ ਹੈ, ਕਿਉਂਕਿ ਉੱਥੇ ਜਾਣ ਦੇ ਲਈ ਬੀਐਸਐਫ ਤੋਂ ਆਗਿਆ ਲੈਣੀ ਪੈਂਦੀ ਹੈ। ਇਸ ਦੇ ਲਈ ਤੈਅ ਸਮੇਂ ਦੇ ਵਿੱਚ ਹੀ ਫਸਲ ਦੀ ਦੇਖਭਾਲ ਕਰਨੀ ਹੁੰਦੀ ਹੈ, ਜਦਕਿ ਖੇਤੀਬਾੜੀ ਦੇ ਵਿੱਚ ਕੋਈ ਤੈਅ ਸਮਾਂ ਨਹੀਂ ਹੁੰਦਾ। ਇਸ ਕਰਕੇ ਉੱਥੇ ਫਸਲ ਦਾ ਉਤਪਾਦਨ ਘੱਟ ਹੁੰਦਾ ਹੈ ਤੇ ਇਸ ਦਾ ਸਿੱਧਾ ਅਸਰ ਉਹਨਾਂ ਦੀ ਆਮਦਨ ਤੇ ਪੈਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਤਾਰ ਨੂੰ ਕੌਮਾਂਤਰੀ ਬਾਰਡਰ ਦੇ ਨੇੜੇ ਕਰ ਦਿੱਤਾ ਜਾਏ ਤਾਂ ਉਹਨਾਂ ਦੀ ਪੂਰੀ ਜ਼ਮੀਨ ਤਾਰਬੰਦੀ ਦੇ ਅੰਦਰ ਆ ਜਾਏਗੀ, ਜਿੱਥੇ ਉਹ ਆਰਾਮ ਨਾਲ ਖੇਤੀ ਕਰ ਸਕਣਗੇ। ਪੰਜਾਬ ਸਰਕਾਰ ਦੇ ਅੰਕੜਿਆਂ ਦੇ ਮੁਤਾਬਿਕ ਛੇ ਜ਼ਿਲ੍ਹਿਆਂ ਦੇ ਕਿਸਾਨਾਂ ਦੀ ਕਰੀਬ ਸਤਾਰਾਂ ਹਜ਼ਾਰ ਏਕੜ ਜ਼ਮੀਨ ਤਾਰੋਂ ਪਾਰ ਹੈ। ਰੋਸੇ ਪਿੰਡ ਦੇ ਕਿਸਾਨ ਪ੍ਰਭਸਿਮਰਨ ਸਿੰਘ ਮੁਤਾਬਿਕ ਉਹਨਾਂ ਦੇ ਪਿੰਡ ਦੀ ਕਰੀਬ ਸੌ ਏਕੜ ਤੋਂ ਵੱਧ ਜ਼ਮੀਨ ਤਾਰ ਤੋਂ ਪਾਰ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਬਾਰਡਰ ਇਲਾਕੇ ਦੇ ਵਿੱਚ ਕਿਸਾਨਾਂ ਦੀ ਜ਼ਿੰਦਗੀ ਸੌਖੀ ਨਹੀਂ ਹੈ। ਭਾਰਤ ਪਾਕਿਸਤਾਨ ਦੇ ਵਿਗੜਦੇ ਰਿਸ਼ਤਿਆਂ ਦਾ ਅਸਰ ਸਭ ਤੋਂ ਪਹਿਲਾਂ ਇੱਥੋਂ ਦੇ ਕਿਸਾਨਾਂ ਤੇ ਪੈਂਦਾ ਹੈ। ਜੰਗਲੀ ਜਾਨਵਰਾਂ ਤੋਂ ਇਲਾਵਾ ਸਮੇਂ-ਸਮੇਂ ਤੇ ਆਉਂਦੇ ਹੜ੍ਹਾਂ ਦੇ ਕਰਕੇ ਕਿਸਾਨਾਂ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ ਨੇ। ਇਸ ਵਾਰ ਆਏ ਹੜ੍ਹਾਂ ਦੇ ਕਰਕੇ ਤਾਰ ਦੇ ਇਸ ਪਾਸੇ ਤਾਂ ਜ਼ਮੀਨ ਠੀਕ ਕਰ ਲਈ ਗਈ, ਪਰ ਤਾਰ ਪਾਰ ਵਾਲੀ ਜ਼ਮੀਨ ਵਿੱਚ ਅਜੇ ਵੀ ਰੇਤ ਭਰੀ ਹੋਈ ਹੈ, ਕਿਉਂਕਿ ਉੱਥੇ ਰੇਤ ਹਟਾਉਣ ਦੇ ਲਈ ਸਾਧਨਾਂ ਦੀ ਕਮੀ ਹੈ। ਉਹਨਾਂ ਆਖਿਆ, ਬੇਸ਼ੱਕ ਤਾਰੋਂ ਪਾਰ ਖੇਤੀ ਕਰਨ ਦੇ ਲਈ ਬੀਐਸਐਫ ਵੱਲੋਂ ਸ਼ਨਾਖਤੀ ਕਾਰਡ ਬਣਾਏ ਹੋਏ ਨੇ, ਪਰ ਤੈਅ ਸਮੇਂ ਦੇ ਵਿੱਚ ਖੇਤੀ ਕਰਨਾ ਅਤੇ ਮਜ਼ਦੂਰਾਂ ਦੀ ਥੋੜ ਕਰਕੇ ਉੱਥੇ ਕੰਮ ਕਰਨਾ ਬਹੁਤ ਮੁਸ਼ਕਲ ਹੈ। ਬੀਐਸਐਫ ਵੱਲੋਂ ਬਣਾਏ ਗੇਟ ਰੋਜ਼ਾਨਾ ਨਹੀਂ ਖੁੱਲਦੇ, ਕਈ ਵਾਰ ਤਾਂ ਦਸ ਦਿਨਾਂ ਬਾਅਦ ਤਾਰ ਪਾਰ ਜਾਣ ਦੀ ਆਗਿਆ ਮਿਲਦੀ ਹੈ। ਅੰਮ੍ਰਿਤਸਰ ਜ਼ਿਲ੍ਹੇ ਦੇ ਧਾਰੀਵਾਲ ਉਧਰ ਪਿੰਡ ਦੇ ਸਰਪੰਚ ਲੱਖਾ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੀ ਕਾਫੀ ਜ਼ਮੀਨ ਤਾਰ ਦੇ ਪਾਰ ਹੈ ਤੇ ਕਹਿੰਦੇ ਨੇ ਕਿ ਸਰਕਾਰ ਵੱਲੋਂ ਤਾਰੋਂ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਮੁਆਵਜ਼ਾ ਤਾਂ ਦਿੱਤਾ ਜਾਂਦਾ ਹੈ, ਪਰ ਉਹ ਨਾਕਾਫੀ ਹੁੰਦਾ ਹੈ। ਕਣਕ ਤੇ ਝੋਨੇ ਦੀ ਫਸਲ ਹੀ ਅਸੀਂ ਤਾਰੋਂ ਪਾਰ ਬੀਜ ਸਕਦੇ ਹਾਂ, ਹੋਰ ਕਿਸੇ ਫਸਲ ਦੀ ਆਗਿਆ ਨਹੀਂ ਹੈ। ਦਿਨ ਵਿੱਚ ਹੀ ਖੇਤੀ ਕਰਨ ਦੀ ਇਜਾਜ਼ਤ ਹੈ, ਰਾਤ ਵੇਲੇ ਨਹੀਂ। ਲੱਖਾ ਸਿੰਘ ਮੁਤਾਬਕ ਤਾਰੋਂ ਪਾਰ ਜ਼ਮੀਨ ਦਾ ਰੇਟ ਬਹੁਤ ਘੱਟ ਹੈ। ਜੇਕਰ ਕੋਈ ਕਿਸਾਨ ਜ਼ਮੀਨ ਨੂੰ ਠੇਕੇ ਉੱਤੇ ਯਾਨੀ ਲੀਜ਼ ਤੇ ਦਿੰਦਾ ਹੈ ਤਾਂ ਉਸ ਦਾ ਰੇਟ ਵੀ ਘੱਟ ਮਿਲਦਾ ਹੈ, ਕਿਉਂਕਿ ਲੇਬਰ ਨੂੰ ਲੈ ਕੇ ਜਾਣਾ ਤੇ ਬੀਐਸਐਫ ਦੀ ਆਗਿਆ ਲੈਣ ਦੇ ਵਿੱਚ ਇੰਨਾ ਵਕਤ ਲੱਗ ਜਾਂਦਾ ਹੈ ਕਿ ਕੰਮ ਕਰਨ ਦੇ ਲਈ ਸਿਰਫ ਕੁਝ ਘੰਟੇ ਹੀ ਮਿਲਦੇ ਨੇ। ਪਾਕਿਸਤਾਨ ਵਾਲੇ ਪਾਸਿਓਂ ਆਉਂਦੇ ਜਾਨਵਰ ਵੀ ਫਸਲਾਂ ਦਾ ਉਜਾੜਾ ਕਰਦੇ ਨੇ। ਜੇਕਰ ਤਾਰ ਕੌਮਾਂਤਰੀ ਬਾਰਡਰ ਦੇ ਨੇੜੇ ਚਲੀ ਜਾਵੇ ਤਾਂ ਇਸ ਦਾ ਕਿਸਾਨਾਂ ਨੂੰ ਬਹੁਤ ਫਾਇਦਾ ਹੋਏਗਾ। ਇਸ ਨਾਲ ਜ਼ਮੀਨ ਦੀ ਕੀਮਤ ਦੇ ਵਿੱਚ ਵੀ ਇਜ਼ਾਫਾ ਹੋਏਗਾ ਤੇ ਅਸੀਂ ਖੁੱਲ੍ਹ ਕੇ ਖੇਤੀ ਕਰ ਸਕਾਂਗੇ।
ਉਧਰ ਭਾਰਤ ਸਰਕਾਰ ਦੇ ਅਦਾਰੇ ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਇੱਕ ਪੱਤਰ ਮੁਤਾਬਿਕ ਨਿਯਮਾਂ ਮੁਤਾਬਿਕ ਤਾਰਬੰਦੀ ਕੌਮਾਂਤਰੀ ਸਰਹੱਦ ਤੋਂ ਕਰੀਬ ਇੱਕ ਸੌ ਸੈਂਤੀ ਮੀਟਰ ਦੂਰੀ ਤੇ ਕੀਤੀ ਜਾ ਸਕਦੀ ਹੈ। ਭਾਰਤ ਪਾਕਿਸਤਾਨ ਸਰਹੱਦ ਉੱਤੇ ਪੰਜਾਬ ਦੇ ਵਿੱਚ ਤਾਰਬੰਦੀ ਭਾਰਤੀ ਖੇਤਰ ਅੰਦਰ ਵੱਲ ਕੀਤੀ ਗਈ ਹੈ, ਜੋ ਅਸਲ ਸਰਹੱਦ ਯਾਨੀ ਕਿ ਜ਼ੀਰੋ ਲਾਈਨ ਤੋਂ ਕੁਝ ਦੂਰੀ ਉੱਤੇ ਤੇ ਕੁਝ ਥਾਵਾਂ ਤੇ ਦੋ ਤਿੰਨ ਕਿਲੋਮੀਟਰ ਅੰਦਰ ਤੱਕ ਹੈ। ਇਹਨਾਂ ਥਾਵਾਂ ਤੇ ਕਿਸਾਨ ਨਾ ਤਾਂ ਆਪਣੀ ਮਰਜ਼ੀ ਨਾਲ ਜਾ ਸਕਦੇ ਨੇ ਤੇ ਨਾ ਹੀ ਮਨਚਾਹੀ ਫਸਲ ਬੀਜ ਸਕਦੇ ਨੇ। ਪੰਜਾਬ ਸਰਕਾਰ ਦੇ ਮੁਤਾਬਿਕ ਸੂਬੇ ਦੇ ਵਿੱਚ ਭਾਰਤ ਪਾਕਿਸਤਾਨ ਸਰਹੱਦ ਦਾ ਘੇਰਾ ਕਰੀਬ ਪੰਜ ਸੌ ਬੱਤੀ ਕਿਲੋਮੀਟਰ ਹੈ ਤੇ ਇਸ ਅਧੀਨ ਛੇ ਜ਼ਿਲ੍ਹੇ ਆਉਂਦੇ ਨੇ। ਮੌਜੂਦਾ ਸਮੇਂ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਤਾਰਬੰਦੀ ਤੇ ਅਸਲ ਸਰਹੱਦ ਵਿਚਾਲੇ ਹੈ, ਜਿਸ ਦਾ ਅਸਰ ਉਹਨਾਂ ਦੀ ਆਰਥਿਕਤਾ ਉੱਤੇ ਪੈ ਰਿਹਾ ਹੈ। ਕਿਸਾਨ ਲੰਮੇ ਸਮੇਂ ਤੋਂ ਮੰਗ ਕਰ ਰਹੇ ਨੇ ਕਿ ਤਾਰਬੰਦੀ ਨੂੰ ਅਸਲ ਸਰਹੱਦ ਨੇੜੇ ਯਾਨੀ ਕੌਮਾਂਤਰੀ ਨਿਯਮਾਂ ਦੇ ਮੁਤਾਬਿਕ ਇੱਕ ਸੌ ਪੰਜਾਹ ਮੀਟਰ ਤੋਂ ਵੱਧ ਤਬਦੀਲ ਕੀਤਾ ਜਾਵੇ, ਤਾਂ ਜੋ ਉਹ ਬਿਨਾਂ ਰੁਕਾਵਟ ਕਾਸ਼ਤ ਕਰ ਸਕਣ। ਉਧਰ ਗੈਰ ਸਮਾਜਿਕ ਅਨਸਰਾਂ ਦੀਆਂ ਗਤੀਵਿਧੀਆਂ ਤੇ ਕਾਬੂ ਪਾਉਣ ਦੇ ਲਈ ਉੱਨੀ ਸੌ ਛਿਆਸੀ ਦੇ ਵਿੱਚ ਪੰਜਾਬ ਦੇ ਤਤਕਾਲੀ ਚੀਫ ਸਕੱਤਰ ਐਸ ਐਲ ਕਪੂਰ ਦੀ ਅਗਵਾਈ ਵਿੱਚ ਇੱਕ ਕਮੇਟੀ ਬਣਾਈ ਗਈ ਸੀ, ਜਿਸ ਨੂੰ ਕਪੂਰ ਕਮੇਟੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਕਮੇਟੀ ਦਾ ਉਦੇਸ਼ ਤਾਰਬੰਦੀ ਕਰਕੇ ਸਰਹੱਦੀ ਕਿਸਾਨਾਂ ਨੂੰ ਆ ਰਹੀਆਂ ਸਮੱਸਿਆਵਾਂ ਦਾ ਹੱਲ ਲੱਭਣਾ ਸੀ। ਕਮੇਟੀ ਨੇ ਸਿਫਾਰਿਸ਼ ਕੀਤੀ ਸੀ ਕਿ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਤਾਰਬੰਦੀ ਦੇ ਵਿੱਚ ਫਸ ਗਈ ਹੈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ। ਹਾਲਾਂਕਿ ਮੁਆਵਜ਼ਾ ਦਿੱਤਾ ਜਾ ਰਿਹਾ, ਪਰ ਕਿਸਾਨਾਂ ਦੇ ਮੁਤਾਬਿਕ ਇਹ ਨਾਕਾਫੀ ਹੈ। ਤਾਰਬੰਦੀ ਤੇ ਅਸਲ ਸਰਹੱਦ ਦੇ ਵਿਚਾਲੇ ਕਿਸਾਨਾਂ ਦੀ ਕਰੀਬ ਸਤਾਰਾਂ ਹਜ਼ਾਰ ਏਕੜ ਜ਼ਮੀਨ ਹੈ, ਜੋ ਪੰਜਾਬ ਦੇ ਛੇ ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਫੈਲੀ ਹੋਈ ਹੈ। ਇਸ ਤੋਂ ਇਲਾਵਾ ਹਜ਼ਾਰਾਂ ਏਕੜ ਸ਼ਾਮਲਾਟ ਵਾਹੀਯੋਗ ਜ਼ਮੀਨ ਵੀ ਹੈ। FATEH MEDIA five ਦੀ ਇਹ ਖਾਸ ਰਿਪੋਰਟ ਵੇਖਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।